ਸੱਚੀ ਯਾਰ, ਕਦੇ ਕਦੇ ਤਾਂ ਵੀਡੀਓ ਬਣਾਉਂਦੇ ਵੀ ਸ਼ਰਮ ਆਉਂਦੀ ਹੈ ਕਿ ਕਿਹੋ ਜਿਹੀ ਘਟਨਾ ਦੇ ਬਾਰੇ ਸਾਡੇ ਕੋਲੇ ਇਨਫੋਰਮੇਸ਼ਨ ਆ ਗਈ ਤੇ ਅਸੀਂ ਉਸ ਨੂੰ ਅਪਲੋਡ ਕਰਕੇ ਹੋਰ ਲੋਕਾਂ ਨੂੰ ਜਾਗਰੂਕ ਕਰਾਂਗੇ। ਅੱਜ ਇਹੋ ਜਿਹੀ ਇੱਕ ਸ਼ਰਮਨਾਕ ਘਟਨਾ ਸਾਨੂੰ ਹੋਰ ਦੇਖਣ ਨੂੰ ਮਿਲ ਰਹੀ ਹੈ। ਆਪਣੇ ਇੰਡੀਆ ਤੋਂ ਬਹੁਤ ਸਾਰੇ ਪੰਜਾਬੀ ਭਰਾ ਹੈ ਜੋ ਕੈਨੇਡਾ ਦੇ ਵਿੱਚ ਰਹਿ ਰਹੇ ਆ ਤੇ ਪਿਛਲੇ ਕੁਝ ਦਿਨਾਂ ਤੋਂ ਤੁਸੀਂ YouTube ਦੇ ਉੱਤੇ, Instagram ਤੇ ਜਾਂ ਫਿਰ TV ਚੈਨਲਾਂ ਦੇ ਉੱਤੇ, ਵੱਡੇ ਚੈਨਲ ਆ ਜੋ, ਉਹਨਾਂ ਤੇ ਤੁਸੀਂ ਇੱਕ ਵੀਡੀਓ ਜ਼ਰੂਰ ਦੇਖੀ ਹੋਵੇਗੀ ਜੋ ਕਹਿ ਰਿਹਾ ਕਿ 15 ਲੱਖ ਲੋਕਾਂ ਨੂੰ ਉਹਨਾਂ ਨੇ PR ਦੇ ਕਰ ਦੇਣੀ ਹੈ। ਮਤਲਬ ਕਿ TR to PR, ਇਹ ਵਰਡ ਤੁਸੀਂ ਜ਼ਰੂਰ ਸੁਣਿਆ ਹੋਵੇਗਾ, ਜਿਹਨੂੰ ਕਹਿੰਦੇ ਟੈਂਪਰੇਰੀ ਟੂ ਪਰਮਾਨੈਂਟ ਆਪਾਂ ਕੈਨੇਡਾ ਦੇ ਵਿੱਚ ਕਰ ਦੇਣੇ ਆ। ਇਸ ਚੀਜ਼ ਦਾ ਫਾਇਦਾ ਚੱਕਦੇ ਹੋਏ ਬਹੁਤ ਸਾਰੇ ਇਹੋ ਜਿਹੇ ਪੰਜਾਬੀ ਭਰਾ ਏ, ਆਪਣੇ ਪੰਜਾਬੀਆਂ ਭੈਣਾਂ ਏ, ਜਿਨ੍ਹਾਂ ਨੂੰ ਗਿਆਂ ਨੂੰ 2 ਸਾਲ ਹੋਏ ਆ, ਕਿਸੇ ਨੂੰ 3 ਸਾਲ ਹੋਏ ਆ, ਕਿਸੇ ਦੀ ਹੁਣੇ-ਹੁਣੇ ਸਟੱਡੀ ਪੂਰੀ ਹੋਈ ਆ ਤੇ ਕੋਈ ਵਰਕ ਪਰਮਿਟ ਤੇ ਆ, ਤੇ ਉਹ ਕੀ ਕਰ ਰਹੇ ਆ? ਉਹ ਆਊਟ ਆਫ ਸਟੇਟਸ ਹੋ ਰਹੇ ਆ। ਮਤਲਬ ਕਿ ਉਹਨਾਂ ਕੋਲੇ, ਇਸ ਦਾ ਮਤਲਬ ਕੀ ਹੈ, ਤੁਹਾਡੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਆਊਟ ਆਫ ਸਟੇਟਸ ਹੋ ਰਹੇ ਆ ਕਿ ਜਿਹੜੇ ਲੋਕਾਂ ਨੂੰ, 15 ਲੱਖ ਲੋਕਾਂ ਨੂੰ PR ਮਿਲਣੀ ਆ, TR ਤੋਂ PR, ਅਸੀਂ ਉਹਨਾਂ ਵਿੱਚ ਸ਼ਾਮਲ ਹੋ ਜਾਂਦੇ ਆ, ਉਹਨਾਂ ਵਿੱਚ ਸ਼ਾਮਲ ਹੋ ਕੇ ਅਸੀਂ ਡਾਇਰੈਕਟ PR ਲੈ ਲਵਾਂਗੇ। ਦੇਖੋ ਕਿੱਡੀ ਵੱਡੀ ਸ਼ਰਮ ਵਾਲੀ ਗੱਲ ਵੀ ਆ। ਜੇਕਰ ਤੁਹਾਡੇ ਕੋਲੇ ਪੂਰੇ ਡਾਕੂਮੈਂਟ ਪਏ ਆ, ਸਟੱਡੀ ਦੇ ਪਏ ਆ, ਵਰਕ ਪਰਮਿਟ ਦੇ ਪਏ ਆ, ਵਿਜ਼ਟਰ ਵੀਜ਼ੇ ਦੇ ਪਏ ਆ, ਟੂਰਿਸਟ ਵੀਜ਼ੇ ਤੇ ਤੁਸੀਂ ਗਏ ਹੋ, ਤੁਸੀਂ ਉੱਥੇ ਆਊਟ ਆਫ ਸਟੇਟਸ ਹੋ ਰਹੇ ਹੋ। ਪਰ ਸਭ ਤੋਂ ਸੋਚਣ ਵਾਲੀ ਗੱਲ ਇਹ ਹੈ ਕਿ ਇਨ ਦਾ ਫਿਊਚਰ, ਹਜੇ ਸਿਰਫ ਉਹਨਾਂ ਨੇ ਟੂ ਟਾਈਮ ਅਨਾਉਂਸਮੈਂਟ ਕੀਤੀ ਆ, ਹਜੇ ਉਹਨਾਂ ਨੇ ਸਿਰਫ ਸਰਵੇ ਕਰ ਰਹੇ ਆ। ਪਹਿਲਾਂ ਟਰੂਡੋ ਨੇ ਸਰਵੇ ਕੀਤਾ ਹੈ, ਮਾਰਕ ਮਿਲਰ ਨੇ ਸਰਵੇ ਕੀਤਾ ਹੈ, ਹੁਣ ਉਹਨਾਂ ਦੀ ਜਿਹੜੀ ਕਮਿਊਨਿਟੀ ਹੈ ਉਹ ਸਰਵੇ ਕਰੂਗੀ ਲੋਕਾਂ ਦੇ ਉੱਤੇ ਵੀ ਕਿਹੋ ਜਿਹਾ ਕੰਮ ਕਰਨਾ ਚਾਹੀਦਾ ਹੈ ਅੱਗੇ। ਪਤਾ ਨਹੀਂ ਕੀ ਨਵੇਂ ਸੱਪ ਨਿਕਲਣਗੇ। ਜਦੋਂ ਨਵੇਂ ਸੱਪ ਅੱਗੇ ਨਿਕਲਣਗੇ, ਉਸ ਤੋਂ ਬਾਅਦ ਹੀ TR to PR ਕੀਤਾ ਜਾਊਗਾ। ਉਹਦੇ ਵਿੱਚ ਬਹੁਤ ਜ਼ਿਆਦਾ ਟਰਮ ਆਫ ਕੰਡੀਸ਼ਨਸ ਰੱਖੀਆਂ ਜਾਣਗੀਆਂ ਕੈਨੇਡਾ ਗੌਰਮੈਂਟ ਵੱਲੋਂ ਕਿ ਅਸੀਂ ਇਹਨਾਂ ਇਹਨਾਂ ਲੋਕਾਂ ਨੂੰ ਚੱਕ ਰਹੇ ਹਾਂ, ਇਹਨਾਂ ਇਹਨਾਂ ਲੋਕਾਂ ਦੀ ਅਬਿਲਿਟੀ ਆ ਸਾਡੇ ਕੋਲੇ TR to PR ਲੈਣ ਦੀ। ਜੇਕਰ ਤੁਹਾਡੀ ਸਟੱਡੀ ਪੂਰੀ ਆ, ਤੁਹਾਡੇ ਕੋਲ 3 ਸਾਲ ਦਾ ਵਰਕ ਪਰਮਿਟ ਆ ਜਾਂ ਇਹ ਆ, ਕੋਈ ਇਸ ਤੋਂ ਬਿਨਾਂ ਕੋਈ ਹੋਰ ਗੱਲਬਾਤ ਨਿਕਲ ਆਈ। ਪਰ ਜਿਹੜੇ ਲੋਕੀ 3 ਸਾਲ, 2 ਸਾਲ ਪੜ੍ਹਾਈ ਪੂਰੀ ਕੀਤੀ ਆ, ਵਰਕ ਪਰਮਿਟ ਤੇ ਹੈਗੇ ਆ, ਆਊਟ ਆਫ ਸਟੇਟਸ ਹੋ ਰਹੇ ਆ, ਤਾਂ ਉਹ ਨਾ ਤਾਂ ਇੱਧਰ ਦੇ ਹੋਣਗੇ, ਨਾ ਫਿਰ ਉਹ ਉੱਧਰ ਦੇ ਹੋਣਗੇ, ਫਿਰ ਸਿੱਧਾ ਉਹ ਬੈਗ ਚੱਕ ਕੇ ਇੰਡੀਆ ਹੀ ਆਉਣਗੇ, ਕਿਉਂਕਿ ਸਾਫ਼-ਸਾਫ਼ ਇਹਦੇ ਵਿੱਚ ਲਿਖਿਆ ਹੈ ਕਿ ਜਿਹੜਾ ਆਊਟ ਆਫ ਸਟੇਟਸ ਹੋ ਜਾਂਦਾ ਹੈ, ਉਸ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਹਨੂੰ ਕੋਈ ਹੱਕ ਨਹੀਂ ਹੁੰਦਾ ਉਸ ਸਿਟੀ ਵਿੱਚ ਰਹਿਣ ਦਾ, ਚਾਹੇ ਉਹ ਕੈਨੇਡਾ ਹੈ, ਚਾਹੇ ਕੋਈ ਹੋਰ ਹੈ। ਜਰੂਰ ਸਬਸਕ੍ਰਾਈਬ ਕਰਿਓ ਜੀ।